ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਪਤੋਏ ਪਰਮ ਪੁਲਾਣੀਆਂ ਦੁਜੈ ਲਗਾ ਹੈਤ ਲਖ ਸ਼ਿੰਗਾਰ ਬਣਾਇਆ ਕਰਜ ਨਹੀਂ ਕੀਤ ਜਿਤ ਦਿਨ ਦੇਹ ਬਿਨ ਸਸੀ ਤਿਤ ਵੇਲੇ ਕਹਿਸਨ ਪ੍ਰੇਤ ਪਕੜ ਚਲਾਏ ਨੇ ਦੂਤ ਜਮ ਕਿਸੈ ਨ ਦੇਨੀ ਤੇ ਛਡ ਖੜੋਤੇ ਖਿਨਮਾ ਹੈ ਜਿੰਨ ਸੋ ਲਗਾ ਹੈ ਹੱਥ ਮਰੋੜੇ ਤਨ ਕਪੇ ਯਾ ਹੋ ਹੋ ਹੁਆ ਸੇਤ ਜੇ ਹਾ ਬਿਜੈ ਸੋ ਲੁਣੈ ਕਰਮ ਸੰਦੜਾ ਖੇਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ ਸੇ ਪਦਵੇ ਨਰਕ ਨ ਪਾਇ ਹੈ ਗੁਰ ਰਖਣ ਵਾਲਾ ਹੈਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ ਸੇ ਪਤੋ ਇਹ ਨਰਕ ਨਾ ਪਾਇ ਇਹ ਗੁਰ ਰਖਣ ਵਾਲਾ ਹੈ ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ